ਹਾਂਜੀ, ਬਰੋਕੇਡ ਦੀ ਸ਼ਰਟ ਰਹੇਗੀ 2.5 ਮੀਟਰ, ਪਲੇਨ ਇਸ ਨਾਲ ਬਾਟਮ ਰਹੇਗੀ। ਪਿਓਰ ਚਿਨੌਨ ਦਾ ਫੁੱਲ ਐਮਬ੍ਰੋਇਡਰੀ ਵਾਲਾ ਦੁਪੱਟਾ ਮਿਲੇਗਾ। 3750, ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਜਾਰਜਟ ਦਾ ਸਟੱਫ ਰਹੇਗਾ। ਸ਼ਰਟ 2.5 ਮੀਟਰ ਰਹੇਗੀ, ਵਰਕ ਹੋਇਆ ਫੁਲਕਾਰੀ ਦਾ, ਦੁਪੱਟੇ ਤੇ ਵੀ ਵਰਕ ਹੋਇਆ ਫੁਲਕਾਰੀ ਦਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.25 ਮੀਟਰ ਦੁਪੱਟਾ, 499 ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। Next pure cotton printed shirt ਰਹੇਗੀ 1.75 ਵੱਡੇ ਪਣੇ ਦੀ। ਇਸ ਦੇ ਨਾਲ ਪਲੇਨ ਰਿਓਨ ਦੀ ਬਾਟਮ ਮਿਲੇਗੀ 2.5 ਮੀਟਰ, 2.5 ਮੀਟਰ ਹੀ ਡਿਜ਼ਾਈਨਰ ਦੁਪੱਟਾ ਮਿਲੇਗਾ, ਮਲ ਕਾਟਨ ਦਾ ਡਿਜ਼ਾਈਨਰ ਦੁਪੱਟਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 899। ਘਰ ਬੈਠੇ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਬਾਏ ਕਰ ਸਕਦੇ ਹੋ। ਨੈਕਸਟ ਪਿਓਰ ਕਾਟਨ ਰਿਓਨ ਦੀ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। ਕਾਟਨ ਦਾ ਡਿਜ਼ਾਈਨਰ ਦੁਪੱਟਾ ਔਰ ਡਿਜ਼ਾਈਨਰ ਬਾਟਮ ਮਿਲੇਗੀ। 1.75 ਸ਼ਰਟ ਰਹੇਗੀ, 2.5 ਮੀਟਰ ਦੁਪੱਟਾ ਤੇ 2 ਮੀਟਰ ਬਾਟਮ ਮਿਲੇਗੀ। 1050 ਵਿੱਚ ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। ਜਾਰਜਟ ਦਾ ਸਟੱਫ ਰਹੇਗਾ। ਸ਼ਰਟ ਪੂਰੀ ਲਾਈਨਿੰਗ ਐਮਬ੍ਰੋਇਡਰੀ ਹੋਈ ਆ ਦੁਪੱਟੇ ਤੇ ਔਰ ਸ਼ਰਟ ਤੇ। ਪਲੇਨ ਇਸ ਦੇ ਨਾਲ ਬਾਟਮ ਰਹੇਗੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.25 ਮੀਟਰ ਦੁਪੱਟਾ, 699 ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਜਾਰਜਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ 2.5 ਮੀਟਰ, ਵਿਦ ਪਲੇਨ ਜਾਰਜਟ ਦੀ ਬਾਟਮ ਰਹੇਗੀ 2.5 ਮੀਟਰ, 2.5 ਮੀਟਰ ਹੀ ਡਿਜ਼ਾਈਨਰ ਦੁਪੱਟਾ ਮਿਲੇਗਾ। 750 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਆਪਣੇ ਕੋਲ pure soft crepe silk shirt ਰਹੇਗੀ, ਪਾਕਿਸਤਾਨੀ ਪ੍ਰਿੰਟ, ਬਹੁਤ ਸੋਹਣੇ ਓਰੀਜਨਲ ਮਿਰਰ ਵਰਕ ਹੋਇਆਗਾ ਔਰ ਇਸ ਦੇ ਨਾਲ ਜਿਹੜੀ ਬਾਟਮ ਰਹੇਗੀ 3 ਮੀਟਰ ਦੀ ਰਹੇਗੀ ਸਿਲਕ ਦੀ, ਪਿਓਰ ਸਿਲਕ ਦੀ। ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ, ਪਾਕਿਸਤਾਨੀ ਓਰੀਜਨਲ ਮਿਰਰ ਵਰਕ ਰਹੇਗਾ। 2899 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਜਾਰਜਟ ਰਹੇਗੀ, ਨਾਲ ਤੁਹਾਨੂੰ ਦੁਪੱਟਾ ਮਿਲੇਗਾ, ਫਰੰਟ ਤੇ ਵਰਕ ਮਿਲੇਗਾ, ਸਲੀਵਸ ਤੇ ਵੀ ਵਰਕ ਮਿਲੇਗਾ। ਇਹਨਾਂ ਸੂਟਾਂ ਉੱਤੇ ਕੰਪਿਊਟਰ ਵਰਕ ਕੀਤਾ ਹੋਇਆਗਾ। 2800 ਦੇ ਵਿੱਚ ਇਹ ਵੀ ਘਰ ਬੈਠੇ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਜਾਰਜਟ ਦਾ ਇਹ ਸਟੱਫ ਰਹੇਗਾ। ਨੈਕਸਟ ਆ ਪਾਰਟੀ ਵੇਅਰ ਸੂਟ ਰੈਡੀ ਕੀਤੇ ਹੋਏ ਨੇ। ਇਹਨਾਂ ਸੂਟਾਂ ਦਾ ਜੋ ਸ਼ਿਮਰ ਟਿਸ਼ੂ ਸ਼ਰਟ ਦਾ ਸਟੱਫ ਰਹੇਗਾ, ਹੈਂਡ ਵਰਕ ਹੋਇਆ, ਕੱਟਦਾਣਾ, ਦਬਕਾ, ਸੀਕੁਐਂਸ, ਟੋਟਲ ਹੈਂਡ ਵਰਕ ਰਹੇਗਾ। ਨਾਲ ਤੁਹਾਨੂੰ ਪਿਓਰ ਵਿਸਕੋਸ ਕਰੇਪ ਦੀ ਬਾਟਮ ਮਿਲੇਗੀ, ਟਿਸ਼ੂ ਦਾ ਦੁਪੱਟਾ ਮਿਲੇਗਾ, ਹੈਂਡ ਵਰਕ ਹੋਇਆ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਵਿਸਕੋਸ ਔਰਗੈਂਜ਼ਾ ਦਾ ਇਹ ਆਪਣੇ ਕੋਲ ਪਾਰਟੀ ਵੇਅਰ ਸੂਟ ਰਹੇਗਾ। ਨਾਲ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਮਿਲੇਗਾ। ਬਹੁਤ ਸੋਹਣੇ ਸੂਟ ਹੈਂਡ ਵਰਕ ਦੇ ਰੈਡੀ ਹੋਏ ਨੇ। ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਬਾਈ ਕਰ ਸਕਦੇ ਹੋ। ਇਹ ਵਾਲੇ ਆਪਣੇ ਕੋਲ pure Giza cotton digital print suit ਰਹਿਣਗੇ। ਬਾਟਮ ਵੀ ਪਿਓਰ ਗੀਜ਼ਾ ਕਾਟਨ ਦੀ ਸ਼ੈਡੋ ਪ੍ਰਿੰਟ ਵਾਲੀ ਰਹੇਗੀ।
ਦੁਪੱਟਾ ਵੀ ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਰਹੇਗਾ। 2.5 ਮੀਟਰ ਸ਼ਰਟ ਰਹੇਗੀ, ਦੁਪੱਟਾ ਵੀ 2.5 ਮੀਟਰ, ਬਾਟਮ ਵੀ 2.5 ਮੀਟਰ ਰਹੇਗੀ। 1200 ਦੇ ਵਿੱਚ ਘਰ ਬੈਠੇ ਵੀ ਬਾਏ ਕਰ ਸਕਦੇ ਹੋ। ਜੋ ਵੀ ਵੀਡੀਓ 'ਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ ਸੂਟਾਂ ਵਾਲੀ ਕਲੈਕਸ਼ਨ। Thank you ਜੀ।